ਸੋ ਮੈਂ ਹਾਂ devinder Singh ਤੇ ਪਾਕਿਸਤਾਨ ਦੇ ਵਿੱਚ ਇਸ ਸਮੇਂ ਕੀ ਚੱਲ ਰਿਹਾ ਉਹਦੇ ਤੇ ਆਪਾਂ ਗੱਲਬਾਤ ਕਰਨੀ ਹੈ ਕਿ ਇਮਰਾਨ ਖਾਨ ਸਾਹਿਬ ਦੀ ਜਿਹੜੀ ਆ ਦਿੱਤੀ ਹੋਈ final call ਦੇ ਉੱਤੇ ਕਿ ਹੁਣ ਜਾਂ ਤਾਂ ਅਸੀਂ ਆਪਣੀਆਂ ਮੰਗਾਂ ਮਨਵਾਵਾਂਗੇ ਜਾਂ ਫਿਰ ਜਿਹੜਾ ਅਸੀਂ ਇੱਥੇ ਧਰਨਾ ਦੇ ਕੇ ਬੈਠ ਜਾਵਾਂਗੇ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਦ ਤੱਕ ਜਿਹੜਾ ਇਮਰਾਨ ਖਾਨ ਸਾਹਿਬ ਨੇ ਕਾਲ ਦਿੱਤੀ ਆ ਕਿ ਤਦ ਤੱਕ ਅਸੀਂ ਵਾਪਸ ਨਹੀਂ ਜਾਂਦੇ। ਚੌਵੀ ਨਵੰਬਰ ਦੀ ਉਹ ਕਾਲ ਸੀਗੀ, ਸੰਡੇ ਵਾਲੇ ਦਿਨ, ਐਤਵਾਰ ਦੀ। ਸੋ ਜਿਹੜਾ ਲੋਕੀ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਇਸਲਾਮਾਬਾਦ, ਪਾਕਿਸਤਾਨ ਦੀ ਰਾਜਧਾਨੀ, ਡੀ ਚੌਂਕ ਵੱਲ ਨੂੰ ਵਧ ਰਹੇ ਨੇ ਤੇ ਬਹੁਤ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਸਟੇਟ ਨੇ ਕੀਤੇ ਹੋਏ ਸੀ। ਸਿਕਿਉਰਿਟੀ ਛੱਡੋ, ਪੂਰਾ ਮੁਲਕ ਹੀ ਬੰਦ ਕਰ ਦਿੱਤਾ ਉਹਨਾਂ ਨੇ, ਖਾਸ ਕਰਕੇ ਰਾਜਧਾਨੀ ਨੂੰ ਤਾਂ ਆਲੇ ਦੁਆਲਿਓਂ ਚਾਰੇ ਪਾਸਿਓਂ ਜਿਹੜਾ ਦਾਰੁਲ ਹਕੂਮਤ ਆ, ਪਾਕਿਸਤਾਨ ਦੀ ਕੈਪੀਟਲ ਆ, ਉਹਨੂੰ ਤਾਂ ਆਲੇ ਦੁਆਲਿਓਂ ਸਾਰੇ ਘੇਰਾ ਪਾ ਕੇ ਚੰਗੀ ਤਰ੍ਹਾਂ ਬੰਦ ਕੀਤਾ ਹੋਇਆ। ਕੰਟੇਨਰ ਆਬਾਦ, ਜਿਵੇਂ ਮੈਂ ਲਾਸਟ ਵੀਲੌਗ ਦੇ ਵਿੱਚ ਵੀ ਕਿਹਾ ਸੀ ਕਿ ਉਹਨੂੰ ਬਣਾਇਆ ਹੋਇਆ। ਸੋ ਜਿਹੜਾ ਇਸ ਸਮੇਂ ਦੀਆਂ ਜਿਹੜੀਆਂ ਲੇਟੈਸਟ ਰੀਸੈਂਟ ਜਿਹੜੀਆਂ ਹੁਣੇ ਮੈਂ ਚੈੱਕ ਕੀਤੀਆਂ, ਕਿਉਂਕਿ ਉੱਥੇ ਵੀ ਪਾਕਿਸਤਾਨ ਦੇ ਵਿੱਚ ਵੀ ਰਾਤ ਦਾ ਸਮਾਂ ਸੀ, ਸੋ ਲੇਟੈਸਟ ਜਿਹੜੀ update ਹੈ ਉੱਥੇ ਮੋਸਟਲੀ ਹਜੇ ਸਮੇਂ ਤੱਕ ਤਾਂ ਇਹ ਹੈ ਕਿ ਬਹੁਤ ਸਾਰੇ ਜਿਹੜੇ ਕਾਫਲੇ ਆ, ਕਿਉਂਕਿ ਵੱਖ-ਵੱਖ ਥਾਵਾਂ ਤੋਂ ਜਿਹੜਾ ਕਾਫਲੇ ਆ ਰਹੇ ਨੇ। ਪੀ ਟੀ ਆਈ, ਪਾਕਿਸਤਾਨ ਤਹਿਰੀਕ ਇਨਸਾਫ, ਇਮਰਾਨ ਖਾਨ ਸਾਹਿਬ ਦੀ ਜਿਹੜੀ ਪਾਰਟੀ ਆ, ਉਹ ਪੂਰੇ ਮੁਲਕ ਦੇ ਵਿੱਚ ਫੈਲੀ ਹੋਈ ਪਾਰਟੀ ਆ ਤੇ ਇਮਰਾਨ ਖਾਨ ਸਾਹਿਬ ਨੇ ਆਪਣੇ ਪੂਰੇ ਮੁਲਕ ਦੇ ਜਿਹੜੇ ਉਹਨਾਂ ਦੇ ਲੋਕ ਆ, ਉਹਨਾਂ ਦੇ ਹਮਾਇਤੀ ਨੇ, ਉਹਨਾਂ ਦੇ ਸਪੋਰਟਰਸ ਨੇ, ਪੀ ਟੀ ਆਈ ਦੇ ਵਰਕਰ ਨੇ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਸਲਾਮਾਬਾਦ, ਪਾਕਿਸਤਾਨ ਦੀ ਰਾਜਧਾਨੀ, ਡੀ ਚੌਂਕ ਦੇ ਪਹੁੰਚਣਾ ਤੇ ਤੁਸੀਂ ਤੇਈ ਤਰੀਕ ਨੂੰ ਆਪਣਾ ਜਿਹੜਾ ਇਹਤਜਾਜ ਆ, ਆਪਣਾ ਜਿਹੜਾ ਪ੍ਰੋਟੈਸਟ ਹੈ, ਉਹਦੀ ਸ਼ੁਰੂਆਤ ਕਰ ਦੇਣੀ ਆ। ਸੋ ਤੇਈ ਤਰੀਕ ਨੂੰ ਉਹ ਨਿਕਲੇ ਤੇ ਨਿਕਲ ਕੇ ਉਹ ਜਿਹੜਾ ਇਸਲਾਮਾਬਾਦ ਵੱਲ ਉਹ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਟਿਊਜ਼ਡੇ ਸਵੇਰ ਤੱਕ ਕਿਹਾ ਜਾ ਰਿਹਾ ਕਿ ਇਸਲਾਮਾਬਾਦ, ਜਾਂ ਕਹਿ ਲਓ ਕਿ ਮੰਡੇ ਨਾਈਟ ਤੱਕ ਹੀ ਇਹ ਗੱਲ ਆ ਗਈ ਸੀ ਕਿ ਇਸਲਾਮਾਬਾਦ ਦੇ ਬਰੂਹਾਂ ਤੇ ਉਹ ਆ ਚੁੱਕੇ ਨੇ। ਇਸਲਾਮਾਬਾਦ ਦੇ ਬਿਲਕੁਲ ਦਰਾਂ ਤੱਕ ਜਿਹੜਾ ਸਾਰੇ ਕਾਫਲੇ ਆ ਚੁੱਕੇ ਨੇ। ਬਹੁਤ ਸਾਰੇ ਕੋਈ ਬਲੋਚਿਸਤਾਨ ਤੋਂ ਆ ਰਿਹਾ, ਕੋਈ ਜ਼ਿਆਦਾ ਲੋਕ ਜਿਹੜੇ ਕੇਪੀ ਤੋਂ ਆ ਰਹੇ ਆ, ਫਿਰ ਪੰਜਾਬ ਵਾਲੇ ਵੀ ਜਿਹੜੇ ਇਕੱਠੇ ਆ। ਤੇ ਇਹ ਵੀ ਜਿਹੜਾ ਹਕੂਮਤ ਕਹਿ ਰਹੀ ਕਿ ਪੰਜਾਬ ਦੇ ਵਿੱਚੋਂ ਤਾਂ ਕੋਈ ਖਾਸ ਨਿਕਲਿਆ ਨਹੀਂ, ਪਰ ਜੇਕਰ ਆਪਾਂ ਪੀ ਟੀ ਆਈ the side the story ਸੁਣੀਏ, ਉਹਨਾਂ ਦੇ ਲੋਕ ਇਹ ਕਹਿ ਰਹੇ ਨੇ ਕਿ because ਸਾਨੂੰ ਇਹ ਸੀ ਕਿ ਸਾਰਿਆਂ ਨੇ ਇੱਕੋ ਟਾਈਮ ਨਹੀਂ ਥੱਕ ਜਾਣਾ, ਕਿਉਂਕਿ ਲੰਬਾ ਇਹ ਕਾਈਂਡ ਆਫ ਟੈਸਟ ਮੈਚ ਆ, ਵੀ ਲੰਬਾ ਮੈਚ ਇਹ ਚੱਲਣਾ, ਸੋ ਇਸ ਕਰਕੇ ਅਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਲੋਕ ਕੱਢ ਰਹੇ ਹਾਂ। ਜਦੋਂ ਬਾਕੀ ਜਿਹੜੇ ਲੋਕ ਆ, ਜਿਹੜੇ ਕੇਪੀ ਤੋਂ ਜਾਂ ਹੋਰ ਦੂਰੋਂ ਦੂਰੋਂ ਜਿਹੜੇ ਡੀ ਚੌਂਕ ਦੇ ਲਾਗੇ ਜਾਂ ਇਸਲਾਮਾਬਾਦ ਦੇ ਲਾਗੇ ਪਹੁੰਚਣਗੇ, ਤਾਂ ਅਸੀਂ ਵੀ ਇੱਧਰੋਂ ਚਾਲੇ ਪਾ ਦੇਵਾਂਗੇ ਜਾਂ ਅਸੀਂ ਵੀ ਜਿਹੜਾ ਆਪਣੀਆਂ ਰੋਕਾਂ ਉਹਨਾਂ ਨੂੰ ਤੋੜਦੇ ਹੋਏ ਅਸੀਂ ਵੀ ਡੀ ਚੌਂਕ ਵੱਲ ਨੂੰ ਵੱਧ ਜਾਵਾਂਗੇ। ਡੀ ਚੌਂਕ ਜਿਹੜਾ ਬਹੁਤ ਜ਼ਿਆਦਾ ਉੱਥੇ ਸਿਕਿਉਰਿਟੀ ਕੀਤੀ ਹੋਈ ਆ, ਇੱਕ ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਕੰਟੇਨਰਾਂ ਦੇ ਉੱਤੇ ਹਰਾ ਕੱਪੜਾ ਜਿਹੜਾ ਪਾਇਆ ਹੋਇਆ, ਬਹੁਤ ਸਾਰੇ ਪਾਸੇ ਘੁੰਮ ਰਿਹਾ, ਉਹ ਉਹ ਡੀ ਚੌਂਕ ਦੀ ਹੀ ਵੀਡੀਓ ਆ।
ਡੀ ਚੌਂਕ ਦੀ ਹੀ ਕਹਿ ਲਓ ਕਿ ਫੋਟੋ ਹੈ। ਸੋ ਇਹ ਜਿਹੜਾ ਉੱਥੇ ਦੀ ਸਿਚੁਏਸ਼ਨ ਹੈ, ਜਿਹੜਾ ਉਹ ਇਹਨਾਂ ਦੇ ਹੈਗੇ ਨੇ ਹੋਮ ਮਿਨਿਸਟਰ ਪਾਕਿਸਤਾਨ ਦੇ, ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਉਹਨਾਂ ਨੂੰ ਕਿਸੇ ਹੋਰ ਜਗ੍ਹਾ ਤੇ ਜਿਹੜਾ ਕਹਿ ਦਿੱਤਾ ਕਿ ਉੱਥੇ ਤੁਸੀਂ ਜਾ ਕੇ ਧਰਨਾ ਦੇ ਲਓ, ਕਿ ਜੇਕਰ ਉਹ ਸਾਡੀ ਗੱਲ ਨਹੀਂ ਮੰਨਦੇ ਤਾਂ ਫਿਰ ਬਹੁਤ ਸਖਤੀ ਨਾਲ ਅਸੀਂ ਪੇਸ਼ ਆਵਾਂਗੇ। ਸਖਤੀ ਨਾਲ ਤਾਂ ਚਲੋ ਇਹਨਾਂ ਦੇ ਵੱਲੋਂ ਪੇਸ਼ ਇਹ ਆ ਹੀ ਰਹੇ ਨੇ, ਹਜੇ ਤੱਕ ਇਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਉਹਨਾਂ ਨੂੰ ਰੋਕਣ ਦੀਆਂ ਤੇ ਓਬਵੀਅਸਲੀ ਜਿਹੜਾ ਉਹ ਨਹੀਂ ਰੋਕ ਸਕੇ ਹਜੇ ਤੱਕ ਉਹਨਾਂ ਨੂੰ। ਸੋ ਗਾਹਾਂ ਵੀ ਕਿੰਨਾ ਕੁ ਰੋਕ ਪਾਉਣਗੇ ਜਾਂ ਨਹੀਂ। ਤੇ ਇਸ ਸਮੇਂ ਜਿਹੜਾ ਇਹਨਾਂ ਦੀ ਜੇਕਰ ਸਰਕਾਰ ਦਾ ਇਹ ਕਹਿਣਾ ਕਿ ਕਿਉਂਕਿ ਕੇਪੀ ਦੇ ਵੱਲੋਂ ਜ਼ਿਆਦਾ ਲੋਕ ਆ ਰਹੇ ਨੇ, ਕੇਪੀ ਦੇ ਵਿੱਚ ਇਮਰਾਨ ਖਾਨ ਸਾਹਿਬ ਦੀ ਪਾਰਟੀ ਦੀ ਹਕੂਮਤ ਆ, ਇਹਨਾਂ ਦੇ ਜਿਹੜੇ ਖਾਨ ਸਾਹਿਬ ਦੇ ਬੜੇ ਨਾਲ ਦੇ ਨੇੜਲੇ ਸਾਥੀਆਂ ਦੇ ਵਿੱਚੋਂ ਇੱਕ ਜਿਹੜੇ ਉੱਥੇ ਚੀਫ ਮਿਨਿਸਟਰ ਨੇ ਜਿਹੜੇ ਆ ਗੰਡਾਪੁਰ ਸਾਹਿਬ, ਤੇ ਅਲੀ ਅਮੀਨ ਗੰਡਾਪੁਰ ਇਹਨਾਂ ਦੇ ਖਾਸੇ ਕਲੋਜ਼ ਮੰਨੇ ਜਾਂਦੇ ਆ ਖਾਨ ਦੇ। ਤੇ ਜਿਹੜੀ ਹਕੂਮਤ ਆ, ਜਿਹੜੀ ਪਾਕਿਸਤਾਨ ਹਕੂਮਤ ਆ, ਉਹਦਾ ਇਹ ਕਹਿਣਾ ਕਿ because of ਇਹਨਾਂ ਦੇ ਕੋਲ ਕੇਪੀ ਦੀ ਹਕੂਮਤ ਆ, ਉਹਦੇ ਜਿਹੜੇ ਵਸਾਇਲ ਆ ਵੀ ਮਤਲਬ ਉਹਦੇ ਜਿਹੜਾ ਖਜ਼ਾਨਾ ਆ ਉਹਦਾ ਇਸਤੇਮਾਲ ਕੀਤਾ ਜਾ ਰਿਹਾ ਪਾਕਿਸਤਾਨ ਦੇ ਖਿਲਾਫ ਪ੍ਰੋਟੈਸਟ ਕਰਨ ਦੇ ਲਈ, ਇਹ ਕਲੇਮ ਉਹ ਕਰ ਰਹੇ ਨੇ। ਜਦ ਕਿ ਉਹਨਾਂ ਦਾ ਇਹ ਕਲੇਮ ਹੈ ਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਇਮਰਾਨ ਖਾਨ ਨੂੰ ਪੈਸਿਆਂ ਦੀ ਜਾਂ ਜਿਹੜੀ ਡੋਨੇਸ਼ਨਸ ਦੀ ਕਮੀ ਨਹੀਂ ਉਹਦੀ ਪਾਰਟੀ ਨੂੰ, ਤੇ ਇਹ ਇਹ ਲੱਗਦਾ ਵੀ ਇੱਦਾਂ ਹੀ ਆ, ਕਿਉਂਕਿ ਇਮਰਾਨ ਖਾਨ ਦੇ ਨਾਮ ਤੇ ਤਾਂ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਦੇਖੋ ਕਿੰਨੇ ਹਸਪੀਟਲ, ਕਿੰਨੇ ਉਹਨਾਂ ਨੇ ਜਿਹੜਾ ਯੂਨੀਵਰਸਿਟੀ ਵਗੈਰਾ ਉਹ ਚੱਲਦੀਆਂ ਨੇ। ਖਾਨ ਦੇ ਨਾਂ ਤੇ ਸਿਰਫ ਪੈਸਾ ਉੱਥੇ ਆਉਂਦਾ, ਚੰਦੇ ਦੇ ਨਾਂ ਤੇ ਜਿਹੜਾ ਵੱਡਾ ਵੱਡਾ ਜਿਹੜਾ ਕੈਂਸਰ ਹਸਪੀਟਲ ਵਗੈਰਾ ਪਾਕਿਸਤਾਨ ਦੇ ਵਿੱਚ ਚੱਲਦੇ ਨੇ, ਉਹ ਤਾਂ ਇੱਕ ਟੀ-ਸ਼ਰਟ ਤੇ ਸਾਈਨ ਇਮਰਾਨ ਖਾਨ ਕਰ ਦੇਵੇ ਤਾਂ ਲੱਖਾਂ ਕਰੋੜਾਂ ਦੀ ਮਿਲੀਅਨਸ ਦੇ ਵਿੱਚ ਵਿਕਦੀ ਆ ਉਹ। ਸੋ ਡੈਫੀਨੇਟਲੀ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਦਾ ਕਹਿਣਾ ਕਿ ਸਾਨੂੰ ਪੈਸੇ ਪੂਸੇ ਦੀ ਇੱਦਾਂ ਦੀ ਕੋਈ ਜ਼ਰੂਰਤ ਨਹੀਂ। ਤੇ ਇਹ ਵੀ ਗੱਲ ਗਲਤ ਹੈ ਕਿ ਸਿਰਫ ਕੇਪੀ ਦੇ ਲੋਕ ਨੇ, ਵੀ ਕੇਪੀ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਨੇ, because KP ਦੇ ਅੰਦਰ ਹਕੂਮਤ ਨੇ ਉਸ ਤਰੀਕੇ ਦੀਆਂ ਜਿਹੜੀਆਂ ਉਹਨਾਂ ਤੇ ਕ੍ਰੈਕਡਾਊਨ ਨਹੀਂ ਕੀਤਾ। ਜਿੱਦਾਂ ਆਪਾਂ ਇੱਥੇ ਜਦੋਂ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕਿਸਾਨ ਅੰਦੋਲਨ ਹੋਇਆ, ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕਿਸਾਨਾਂ ਦੇ ਉੱਤੇ ਕ੍ਰੈਕਡਾਊਨ ਨਹੀਂ ਕੀਤਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨਿਕਲੇ। ਬਾਕੀ ਸੂਬਿਆਂ ਦੇ ਵਿੱਚ, ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਸੀਗੇ, ਬਟ ਸਟਿਲ ਉੱਥੇ ਸਰਕਾਰਾਂ ਬੀਜੇਪੀ ਦੀਆਂ ਸੀਗੀਆਂ ਜਿਨ੍ਹਾਂ ਦੇ ਖਿਲਾਫ ਇਹ ਪ੍ਰੋਟੈਸਟ ਸੀਗਾ। ਸੋ ਉਹਨਾਂ ਨੇ ਦੱਬ ਕੇ ਰੱਖਿਆ ਆਪਣੇ ਲੋਕਾਂ ਨੂੰ, ਬਟ ਸਟਿਲ ਜਿਹੜਾ ਵੱਡੀ ਗਿਣਤੀ ਦੇ ਵਿੱਚ ਲੋਕ ਨਿਕਲੇ ਸੀ, ਕਿਉਂਕਿ ਜਦੋਂ ਵੱਡੀ ਗਿਣਤੀ 'ਚ ਲੋਕ ਆ ਜਾਣ ਤੇ ਫਿਰ ਤੁਸੀਂ ਨਹੀਂ ਰੋਕ ਸਕਦੇ ਹੁੰਦੇ। ਸੋ ਇਸੇ ਤਰੀਕੇ ਨਾਲ ਹੁਣ ਜਿੱਦਾਂ ਪਾਕਿਸਤਾਨ ਪੰਜਾਬ ਦੇ ਵਿੱਚ ਜਿਹੜੀ ਹਕੂਮਤ ਆ ਉਹ ਹੈਗੀ ਆ ਜਿਹੜੀ ਇਹਨਾਂ ਦੀ ਪਾਕਿਸਤਾਨ ਮੁਸਲਿਮ ਲੀਗ ਨੂਨ ਦੀ, ਨਵਾਜ਼ ਸ਼ਰੀਫ ਸਾਹਿਬ ਦੀ ਧੀ ਜਿਹੜੀ ਆ ਉੱਥੇ ਦੀ ਵਜ਼ੀਰ ਆਲਾ ਆ, ਮੁੱਖ ਮੰਤਰੀ ਆ। ਸੋ ਜੇਕਰ ਉਹ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਪੀ ਟੀ ਆਈ ਵਾਲੇ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਲੱਗਦਾ ਕਿ ਬਿਲਕੁਲ ਹੀ ਸਾਡਾ ਜਿਹੜਾ ਇਹ ਪ੍ਰੋਟੈਸਟ ਆ ਐਵੇਂ ਨਾਮ ਨਿਹਾਦ ਆ, ਤੇ ਤੁਸੀਂ ਇੰਨੀ ਕੀ ਤੁਹਾਨੂੰ ਤਾਮਝਾਮ ਕਰਨ ਦੀ ਲੋੜ ਆ, ਤੁਸੀਂ ਇੰਨੇ ਥਾਂ ਥਾਂ ਤੇ ਜਿਹੜਾ ਪੁਲਿਸ ਵਾਲੇ ਲਾ ਕੇ, ਸਿਕਿਉਰਟੀਆਂ ਲਾ ਕੇ, ਜਿਹੜੀਆਂ ਖੱਡਾਂ ਪੱਟ ਕੇ ਤੁਸੀਂ ਸਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੋ। ਪੰਜਾਬ ਦੇ ਵਿੱਚ ਕਿਹਾ ਜਾ ਰਿਹਾ ਮੋਸਟਲੀ ਚਾਰ ਪੰਜ ਹਜ਼ਾਰ ਲੋਕ ਪੀ ਟੀ ਆਈ ਦੇ ਗ੍ਰਿਫਤਾਰ ਕੀਤੇ ਗਏ ਆ। ਕਲੇਮ ਆ ਪੀ ਟੀ ਆਈ ਦਾ, ਕਿੰਨੇ ਕਿਹਦੇ ਵਿੱਚੋਂ ਇਹਨਾਂ ਇਸ ਸਮਿਆਂ ਦੇ ਵਿੱਚ ਜਿਹੜਾ ਨੰਬਰ ਉੱਤੇ ਥੱਲੇ ਹੋ ਜਾਂਦੇ ਹੁੰਦੇ ਆ। ਸੋ ਬਾਕੀ this is ਦਾ ਜਿਹੜੀ ਲੇਟੈਸਟ ਸਿਚੁਏਸ਼ਨ ਇਹ ਹੈ ਜਿਹੜਾ ਕਿ ਇਹ ਬਿਲਕੁਲ ਇਸਲਾਮਾਬਾਦ ਦੇ ਲਾਗੇ ਤੱਕ ਪਹੁੰਚ ਚੁੱਕੇ ਨੇ। ਪੀ ਟੀ ਆਈ ਦੇ ਜਿਹੜੇ ਇਹਤਜਾਜ ਕਰਨ ਵਾਲੇ ਲੋਕ ਨੇ ਜਾਂ ਪੀ ਟੀ ਆਈ ਦੇ ਜਿਹੜੇ ਵਰਕਰ ਨੇ, ਮੰਗਾਂ ਉਹਨਾਂ ਦੀਆਂ ਇਹ ਆ ਜਿਹੜੀਆਂ ਕਿ ਮੈਂ ਪਿਛਲੇ ਵੀਲੌਗ ਦੇ ਵਿੱਚ ਵੀ ਦੱਸ ਚੁੱਕਾ ਕਿ ਇੱਕ ਤਾਂ ਜਿਹੜਾ ਪੋਲੀਟੀਕਲ ਪ੍ਰਿਜ਼ਨਰਸ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਨਾਲ ਦੀ ਨਾਲ ਓਬਵੀਅਸਲੀ ਉਹਨਾਂ ਦੀ ਇਹ ਵੀ ਮੰਗ ਹੈ ਕਿ ਇਮਰਾਨ ਖਾਨ ਨੂੰ ਰਿਹਾ ਕੀਤਾ ਜਾਵੇ। ਤੇ ਦੂਜੀ ਗੱਲ ਆ ਕਿ ਜਿਹੜੀ ਤੁਸੀਂ ਰੀਸੈਂਟਲੀ ਜਿਹੜੀ ਆ ਪਾਕਿਸਤਾਨ ਦੇ ਸੰਵਿਧਾਨ ਦੇ ਵਿੱਚ ਜਿਹੜੀਆਂ ਸੋਧਾਂ ਕੀਤੀਆਂ, ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਕੀਤੀ ਆ, ਵੀ ਉਹਨੂੰ ਰੱਦ ਕੀਤਾ ਜਾਵੇ ਤੇ ਅੱਠ ਫੈਬਰੂਅਰੀ ਨੂੰ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ, ਇਲੈਕਸ਼ਨ ਹੋਇਆ ਸੀਗਾ, ਉਹਦੇ ਵਿੱਚ ਜਿਹੜੇ ਤੁਸੀਂ ਸਾਡੇ ਨਤੀਜੇ ਜਿਹੜੀ ਧਾਂਦਲੀ ਕਰਕੇ ਸਾਡੇ ਜਿੱਤੇ ਹੋਈ ਸੀਟਾਂ ਸਾਤੋਂ ਖੋਹੀਆਂ, ਉਹ ਸਾਨੂੰ ਵਾਪਸ ਦਿੱਤੀਆਂ ਜਾਣ। ਸੋ ਓਬਵੀਅਸਲੀ ਜੇਕਰ ਇਹ ਸਾਰਾ ਕੁਝ ਹੋ ਜਾਂਦਾ ਤਾਂ ਫਿਰ ਤਾਂ ਹਕੂਮਤ ਲਈ ਤਾਂ ਕਹਿ ਲਓ ਕਿ ਨਾ ਹੀ ਆ, ਤੇ ਫਿਰ ਉਹ ਤਾਂ ਘਰ ਨੂੰ ਜਾਣਗੇ ਤੇ ਇਸ ਕਰਕੇ ਉਹ ਕਿਉਂ ਛੱਡਣਗੇ ਇਮਰਾਨ ਖਾਨ ਨੂੰ। ਤੇ ਅਸਲ ਦੇ ਵਿੱਚ ਹਕੂਮਤ ਤਾਂ ਪਾਕਿਸਤਾਨ ਦੇ ਵਿੱਚ ਸ਼ੁਰੂ ਤੋਂ ਹੀ ਐਸਟੈਬਲਿਸ਼ਮੈਂਟ ਦੀ ਰਹੀ ਆ, ਪਰ ਇਸ ਵਾਰ ਥੋੜ੍ਹੀ ਕਹਿ ਲਓ ਕਿ ਜ਼ਿਆਦਾ ਖੁੱਲ੍ਹ ਖੇਲ ਹੈ ਐਸਟੈਬਲਿਸ਼ਮੈਂਟ ਨੂੰ। ਉਹ ਬਿਲਕੁਲ ਹੀ ਜਿਹੜਾ ਡੈਮੋਕ੍ਰੇਸੀ ਤਾਂ ਹੈ ਹੀ ਨਹੀਂ, ਬਿਲਕੁਲ ਹੀ ਨਾਮ ਨਿਹਾਦ ਹੋ ਗਈ ਆ। ਤੇ ਅੱਠ ਫੈਬਰੂਅਰੀ ਦੀਆਂ ਚੋਣਾਂ ਦੇ ਵਿੱਚ ਵੀ ਅੱਛਾ ਹੁਣ ਜੇਕਰ ਤੁਸੀਂ ਦੇਖੋ ਨਾ, ਜਿਹੜੇ ਕੋਈ ਵੀ ਪਾਕਿਸਤਾਨ ਤੋਂ ਲੋਕ ਨਾਲ ਜੁੜੇ ਆ ਇਸ ਗੱਲਬਾਤ ਨੂੰ ਵੇਖ ਰਹੇ ਨੇ, ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਕਿ ਅੱਠ ਫੈਬਰੂਅਰੀ ਨੂੰ ਕੀ ਹੋਇਆ। ਅੱਠ ਫੈਬਰੂਅਰੀ ਨੂੰ ਚੋਣਾਂ ਦੇ ਵਿੱਚ ਜਿਸ ਲੈਵਲ ਦੀ ਧਾਂਦਲੀ ਹੋਈ ਆ, ਸਾਰੇ ਕਹਿੰਦੇ ਨੇ ਕਿ ਪਾਕਿਸਤਾਨ ਦੇ ਇਤਿਹਾਸ ਦੇ ਵਿੱਚ ਇੱਦਾਂ ਕਿਤੇ ਨਹੀਂ ਹੋਇਆ, ਦੁਨੀਆ ਦੇ ਇਤਿਹਾਸ ਦੇ ਵਿੱਚ ਵੀ ਡੈਮੋਕ੍ਰੇਸੀਜ਼ ਦੇ ਵਿੱਚ ਇੱਦਾਂ ਨਹੀਂ ਹੋਇਆ ਹੋਣਾ ਕਿ ਬੂਥ ਦੇ ਵਿੱਚ ਜਿਹੜਾ ਸ਼ਖਸ ਏ ਜਿੱਤਿਆ, ਜਦ ਕਿ ਜਿਹੜਾ ਉੱਥੇ ਦਾ ਆਫੀਸਰ ਸੀਗਾ ਉਹਨੇ ਜਦੋਂ ਦੂਸਰੇ ਰੂਮ ਦੇ ਵਿੱਚ ਜਾ ਕੇ ਸਾਈਨ ਕੀਤੇ, ਉਹਨੇ ਸ਼ਖਸ ਬੀ ਨੂੰ ਜਿਤਾ ਕੇ ਤਾਂ ਭੇਜ ਦਿੱਤਾ। ਹੁਣ ਏ ਵਿਚਾਰਾ ਰੌਲਾ ਪਾਈ ਜਾਂਦਾ, ਉਹ ਨਹੀਂ ਨਹੀਂ ਮੇਰੀਆਂ ਵੋਟਾਂ ਗਿਣ ਲਓ, ਮੈਂ ਜਿੱਤਿਆ ਸੀ, ਆਹ ਦੇਖੋ ਮੇਰੇ ਕੋਲ ਪੇਪਰ ਆ। ਕਹਿੰਦਾ ਜੀ ਤੁਸੀਂ ਅਦਾਲਤ ਦੇ ਵਿੱਚ ਜਾਓ। ਅਦਾਲਤ ਦੇ ਵਿੱਚ ਕੇਸ ਕੋਈ ਸੁਣਦਾ ਹੀ ਨਹੀਂ। ਉਹ ਹੁਣ ਵੀ ਉਹ ਜਿਹੜੇ ਉਹ ਟ੍ਰਿਬਿ ਟ੍ਰਿਬਿਊਨਲ ਬਣਾਏ ਸੀਗੇ ਪਹਿਲਾਂ, ਉਹਨਾਂ ਦੇ ਜੱਜਾਂ 'ਤੇ ਮਸਲਾ ਬਣਿਆ ਰਿਹਾ। ਜੇਕਰ ਉਹ ਮਾੜਾ ਮੋਟਾ ਤੁਰੇ ਵੀ ਆ ਤਾਂ ਉੱਥੇ ਕੋਈ ਕੇਸ ਹੀ ਨਹੀਂ ਚੱਲ ਰਿਹਾ, ਅਤੇ ਜਦ ਤੱਕ ਉਹ ਕੇਸ ਤੁਰਨੇ ਆ ਸਾਰਿਆਂ ਨੂੰ ਪਤਾ ਕਿ ਪੰਜ ਸਾਲ ਇਹਨਾਂ ਨੇ ਇੱਦਾਂ ਹੀ ਕੱਢ ਜਾਣੇ ਆ। ਸੋ ਹੁਣ ਜਿਹੜਾ ਵਿਚਾਰਾ ਇਹ ਜਿਹਨੂੰ ਪਤਾ ਕਿ ਵੋਟਾਂ ਦੇ ਵੋਟਾਂ ਤਾਂ ਮੈਨੂੰ ਲੋਕਾਂ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਪਾਈਆਂ, ਪਰ ਉਹ ਜਿਹਨੇ ਸਾਈਨ ਉੱਥੇ ਕਰ ਦਿੱਤੇ ਤਾਂ ਮੈਂ ਹੁਣ ਜਾ ਕੇ ਕੀ ਕਰਾਂ। ਅਤੇ ਇਸ ਕਰਕੇ ਜਿਹੜਾ ਪੀ ਟੀ ਆਈ ਵਾਲੇ ਆ, ਜੇਕਰ ਤੁਸੀਂ ਉਹਨਾਂ ਦੀ ਗੱਲ ਸੁਣੋ ਹੁਣ ਉਹ ਉਹ ਅੱਛਾ ਇਹਦੇ ਵਿੱਚ ਇਹ ਵੀ ਹੈ ਜੀ, ਦੇਖੋ ਤੁਸੀਂ ਪੀ ਟੀ ਆਈ ਵਾਲੇ ਇਸ ਕਰਕੇ ਜਾਂ ਪਾਕਿਸਤਾਨ ਤਹਿਰੀਕ ਇਨਸਾਫ ਵਾਲੇ ਜਿਹੜਾ ਹੱਕ ਬਜਾਨਬ ਨੇ, ਜਾਂ ਐਕਚੁਅਲੀ ਵੀ ਜੇਕਰ ਆਪਾਂ ਦੇਖੀਏ ਨਾ ਇੱਕ ਅਨਬਾਇਸ ਹੋ ਕੇ ਕੋਈ ਵੀ ਪਾਕਿਸਤਾਨੀ ਹੈ ਜਿਹੜਾ ਉਹ ਜਾਂ ਦੁਨੀਆ ਦੇ ਵਿੱਚ ਕੋਈ ਵੀ ਜਿਹੜਾ ਬੈਠਾ, ਦੇਖੋ ਡੈਮੋਕ੍ਰੇਸੀ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਹੁਣ ਪੀ ਟੀ ਆਈ ਨੇ ਪ੍ਰੋਟੈਸਟ ਕੀਤੇ, ਬਹੁਤ ਸਾਰੀਆਂ ਸੜਕਾਂ ਨੂੰ ਗਰਮ ਰੱਖਿਆ, ਵੱਡੇ ਵੱਡੇ ਜਲਸੇ ਕੀਤੇ, ਚਲੋ ਬਾਅਦ ਵਿੱਚ ਇਮਰਾਨ ਖਾਨ ਨੂੰ ਗ੍ਰਿਫਤਾਰ ਹੋ ਗਿਆ, ਉੱਥੇ ਤੋੜ ਭੰਨ ਕਰਤੀ ਇਹਨਾਂ ਦੀ ਪਾਰਟੀ ਨੇ, ਇਹਨਾਂ ਨੇ ਚੱਕ ਕੇ ਅੰਦਰ ਕਰਤਾ, ਬਹੁਤ ਸ਼ਾਂਤੀ ਹੋ ਗਈ, ਉਹਨਾਂ ਨੇ ਦੱਬ ਲਈ ਪਾਰਟੀ ਸਾਰੀ, ਬਹੁਤ ਸਾਰੇ ਲੋਕਾਂ ਨੇ ਪਾਰਟੀ ਛੱਡਤੀ ਅਤੇ ਵੋਟਾਂ ਆ ਗਈਆਂ। ਹੁਣ ਲੋਕਾਂ ਨੂੰ ਕੀ ਲੱਗਦਾ ਵੀ ਚਲੋ ਕੋਈ ਨਹੀਂ, ਠੀਕ ਹੈ ਜੀ, ਸਾਡੀ ਜੋ ਵੀ ਸੀ ਵੋਟਾਂ ਆ ਗਈਆਂ, ਹੁਣ ਅਸੀਂ ਵੋਟ ਪਾਵਾਂਗੇ। ਹੁਣ ਜਮਹੂਰੀਅਤ ਦੇ ਵਿੱਚ ਜੇਕਰ ਤੁਸੀਂ ਨਹੀਂ ਚਾਹੁੰਦੇ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਮੁਲਕ ਜ- ਦ- ਦੋ ਹੀ ਤਰੀਕੇ ਦੇ ਇਹਤਜਾਜ ਹੁੰਦੇ ਨੇ। ਤਾਂ ਜਦੋਂ ਦੀ ਇਹ ਦੁਨੀਆ ਬਣੀ ਆ ਉਦੋਂ ਤੋਂ ਇਹ ਚੱਲਿਆ ਆਉਂਦਾ, ਇੱਕ ਸਰਕਾਰੀ ਧਿਰ ਆ, ਇੱਕ ਐਸਟੈਬਲਿਸ਼ਮੈਂਟ ਆ ਤੇ ਸਰਕਾਰ ਆ, ਇੱਕ ਧਿਰ ਪ੍ਰੋਟੈਸਟ ਕਰਦੀ ਆ। ਜਿਹੜੀ ਪੁਰਾਣਿਆਂ ਟਾਈਮਾਂ ਦੇ ਵਿੱਚ, ਜਿੱਦਾਂ ਮੈਂ ਪਿਛਲੀ ਵਾਰ ਵਾਈਕਿੰਗਸ ਦਾ ਜਿਹੜਾ ਐਗਜ਼ਾਮਪਲ ਦਿੱਤਾ ਸੀ, ਹੁਣ ਪੁਰਾਣੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਅਸੀਂ ਇਸ ਸਰਕਾਰ ਨੂੰ ਜਾਂ ਇਸ ਹਕੂਮਤ ਨੂੰ, ਇਹਨਾਂ ਨੂੰ ਅਸੀਂ ਨਹੀਂ ਰਹਿਣ ਦੇਣਾ ਗੱਦੀ ਤੇ, ਉਹ ਉਹਨਾਂ ਦੇ ਖਿਲਾਫ ਹਥਿਆਰਬੰਦ ਜਿਹੜਾ ਲੜਾਈ ਲੜਦੇ ਸੀ। ਕ- ਕ- ਕਦੀ ਉਹ ਲੜਾਈ ਦੋ ਫੌਜਾਂ ਦੇ ਵਿੱਚ ਹੁੰਦੀ ਸੀ, ਕਦੀ ਉਹ ਲੜਾਈ ਗੁਰਿੱਲਾ ਗੁਰਿੱਲਿਆਂ ਦੇ ਵਿੱਚ ਤੇ ਜਿਹੜਾ ਅ, ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਦੇ ਵਿੱਚ ਹੁੰਦੀ ਸੀ। ਅੱਜ ਦੇ ਜ਼ਮਾਨੇ ਦੇ ਵਿੱਚ ਵੀ ਬਹੁਤ ਸਾਰੀਆਂ ਡੈਮੋਕ੍ਰੇਸੀਜ਼ ਦੇ ਵਿੱਚ ਵੀ, ਤਾਂ ਜਿਹੜੀਆਂ ਜਿੱਥੇ ਜਮਹੂਰੀਅਤ ਨਹੀਂ ਉੱਥੇ ਤਾਂ ਹੈ ਹੀ ਹੈ ਇੱਦਾਂ ਵੀ ਜਿਹੜੀ ਵਿਰੋਧੀ ਧਿਰ ਆ ਉਹ ਅ, ਹਥਿਆਰ ਚੱਕ ਕੇ ਤੁਹਾਡੇ ਖਿਲਾਫ ਲੜਦੀ ਆ। ਪਾਕਿਸਤਾਨ ਦੇ ਵਿੱਚ ਤਾਂ ਬਲੋਚਿਸਤਾਨ ਸੂਬੇ ਦੇ ਵਿੱਚ ਹੈ ਹੀ ਇਹ ਚੀਜ਼ ਕਿ ਉੱਥੇ ਬਹੁਤ ਸਾਰੇ ਲੋਕ, ਆਪਾਂ ਹੁਣ ਕਸ਼ਮੀਰ ਦੇ ਵਿੱਚ, ਇੱਥੇ ਇੰਡੀਅਨ ਕਸ਼ਮੀਰ ਦੇ ਵਿੱਚ ਵੀ ਜੇਕਰ ਆਪਾਂ ਵੇਖੀਏ ਤੇ ਉਹ ਜਿਹੜੇ ਲੋਕ ਆ ਉਹ ਸਰਕਾਰ ਦੀ ਮੁਖਾਲਫਤ ਕਰਦੇ ਨੇ ਨਾ, ਉਹ ਕਹਿੰਦੇ ਸਾ- ਅਸੀਂ ਜਮਹੂਰੀਅਤ ਵੋਟਾਂ ਨੂੰ ਨਹੀਂ ਮੰਨਦੇ, ਤਾਂ ਉਹਨਾਂ ਨੇ ਗੰਨਾਂ ਚੱਕੀਆਂ ਹੋਈਆਂ। ਹੁਣ ਜੇ ਪਾਕਿਸਤਾਨ ਦੇ ਵਿੱਚ ਲੋਕੀ ਕਹਿੰਦੇ ਵੀ ਅਸੀਂ ਵੋਟਾਂ ਪਾਤੀਆਂ ਤੇ ਤੁਸੀਂ ਸਾਡਾ ਵੋਟਾਂ ਦਾ ਨਤੀਜਾ ਹੀ ਨਹੀਂ ਮੰਨਿਆ, ਤਾਂ ਹੋਰ ਅਸ- ਹੁਣ ਅਸੀਂ ਕੀ ਕਰੀਏ? ਵੀ ਤੁਸੀਂ ਤਾਂ ਖੁਦ ਸ਼ਾਇਦ ਚਾਹੁੰਦੇ ਹੋ, ਐਸਟੈਬਲਿਸ਼ਮੈਂਟ ਵਾਲੇ ਤਾਂ ਤੁਸੀਂ ਚਾਹੁੰਦੇ ਹੋ ਕਿ ਮੁਲਕ ਦੇ ਵਿੱਚ ਇਹੀ ਹਾਲ ਰਵੇ। ਹੁਣ ਉਹ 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 ਵੀ ਸੇਮ ਹੀ ਸਿਚੁਏਸ਼ਨ ਹੈ ਜਿੱਦਾਂ ਆਪਣੇ ਇੱਧਰ ਅ, ਜਿਹੜੀ ਆ ਕਿਸਾਨ ਅੰਦੋਲਨ ਦੀ ਆ ਕਿ ਸਾਰੀ ਸੜਕ ਜਿਹੜੀ ਆ, ਜਿੱਦਾਂ ਹੁਣ ਆਪਾਂ ਸ਼ੰਭੂ ਬਾਰਡਰ ਤੇ ਦੇਖੀਦਾ ਇੱਧਰ ਪੰਜਾਬ ਤੇ ਹਰਿਆਣੇ ਦਾ ਜਿਹੜਾ ਬਾਰਡਰ ਆ, ਵੀ ਉੱਥੇ ਤੁਸੀਂ ਕੰਧ ਦੀ ਕੰਧ ਬਣਾਤੀ ਆ, ਲੋਕਾਂ ਨੂੰ ਅੱਗੇ ਨਹੀਂ ਲੰਘਣ ਦਿੱਤਾ ਜਾ ਰਿਹਾ, ਕੰਡਿਆਲੀਆਂ ਤਾਰਾਂ ਲਾਤੀਆਂ ਜੀ, ਉੱਥੇ ਫੌਜ ਦੀ ਫੌਜ ਖੜ੍ਹਾਤੀ ਤੁਸੀਂ ਲਿਆ ਕੇ। ਤੇ ਹੁਣ ਲੋਕੀ ਓਬਵੀਅਸਲੀ ਲੋਕੀ ਜਿਹੜੇ ਵਿਚਾਰੇ ਜਿਨ੍ਹਾਂ ਨੇ ਵੈਸੇ ਪ੍ਰੋਟੈਸਟ ਕਰਨਾ, ਨਾਅਰੇ ਮਾਰਨੇ ਆਪਣੇ ਡੰਡੇ ਝੰਡਿਆਂ ਦੇ ਨਾਲ, ਉਹ ਇੱਕ ਦੂਜਾ ਤੇ ਉਹ ਕੀ ਕਰ ਲੈਣਗੇ? ਉਹ ਫਿਰ ਜਾਂ ਤਾਂ ਕਹਿਣਗੇ ਵੀ ਤੁਸੀਂ ਮਾਰ ਲਓ ਸਾਡੇ ਗੋਲੀਆਂ ਜੇ ਮਾਰਨੀਆਂ ਤਾਂ, ਜਾਂ ਹੁਣ ਉਹ ਸੜਕ ਦੇ ਉੱਤੇ ਬੈਠ ਗਏ ਨੇ। ਪਰ ਜਿੱਦਾਂ ਪੰਜਾਬ ਦੇ ਵਿੱਚ ਵੀ ਜਿਹੜੇ ਕਿਸਾਨ ਆ ਉਹ ਇਹ ਕਹਿ ਰਹੇ ਨੇ ਕਿ ਅਸੀਂ ਸੜਕ ਨਹੀਂ ਰੋਕੀ, ਸੜਕ ਸਰਕਾਰ ਨੇ ਰੋਕੀ ਆ। ਪਾਕਿਸਤਾਨ ਦੇ ਵਿੱਚ ਵੀ ਇਹੀ ਆ, ਪੀ ਟੀ ਆਈ ਵਾਲੇ ਕਹਿੰਦੇ ਨੇ ਕਿ ਭਾਈ ਅਸੀਂ ਨਾ ਨੈੱਟ ਬੰਦ ਕੀਤਾ, ਨਾ ਅਸੀਂ ਰਾਸਤੇ ਬੰਦ ਕੀਤੇ, ਸਾਰਾ ਕੁਛ ਗਵਰਨਮੈਂਟ ਨੇ ਕੀਤਾ, ਵੀ ਅਸੀਂ ਤਾਂ ਆਪਣਾ ਪ੍ਰੋਟੈਸਟ ਕਰਨ ਜਾ ਰਹੇ ਸੀ, ਵੀ ਸਾਨੂੰ ਇਹਨਾਂ ਨੇ ਰਾਸਤੇ ਦੇ ਵਿੱਚ ਰੋਕਣ ਦੇ ਲਈ ਇਹ ਰੁਕਾਵਟਾਂ ਲਾਈਆਂ, ਅਸੀਂ ਥੋੜ੍ਹਾ ਇਹਨਾਂ ਨੂੰ ਕਹਿੰਦੇ ਫੋਨ ਬੰਦ ਕਰ ਦਿਓ। ਤੇ ਫੋਨ ਦੀ ਤਾਂ ਵੈਸੇ ਆਪਸ ਦੀ ਗੱਲ ਹੈ ਜੀ, ਫੋਨ ਤਾਂ ਉੱਥੇ ਇੰਟਰਨੈਟ ਤੇ WhatsApp ਵੀ ਬੰਦ ਆ, ਐਕਸ ਜਿਹੜਾ ਪਲੇਟਫਾਰਮ ਆ ਉਹ ਵੀ ਲੋਕੀ ਵਿਚਾਰੇ ਜਿਹੜੇ ਆ ਇਹਨੂੰ ਲਾ ਕੇ ਚਲਾ ਰਹੇ ਨੇ ਆਪਣਾ ਜਿਹੜਾ ਕੀ ਹੁੰਦਾ ਵੀ ਪੀ ਐਨ ਵਗੈਰਾ, ਤੇ ਉਹ ਤਾਂ ਪਹਿਲਾਂ ਤੋਂ ਹੀ ਇੱਦਾਂ ਚੱਲ ਰਿਹਾ। ਉਹ ਉਹ ਕਹਿੰਦੇ ਉਹ ਸਾਡੇ ਪ੍ਰੋਟੈਸਟ ਕਰਕੇ ਤਾਂ ਨਹੀਂ ਹੋਇਆ। ਸੋ ਖੈਰ ਇਹ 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 ਜਿਹੜੀ ਸਿਚੁਏਸ਼ਨ ਹੈ ਜੀ, ਗਵਰਨਮੈਂਟ ਆਪਣੇ ਦਾਅਵੇ ਕਰੀ ਜਾਂਦੀ ਆ ਵੀ ਇਹ ਇਸ ਸਮੇਂ ਦੀ ਸਿਚੁਏਸ਼ਨ ਬਹੁਤ ਜ਼ਿਆਦਾ ਗੰਭੀਰ ਆ, ਕਿਉਂਕਿ ਪੀ ਟੀ ਆਈ ਦੀ ਕਾਲ ਇਹ ਆ ਕਿ ਜਦ ਤੱਕ ਸਾਡੇ ਇਹ ਜਿਹੜੇ ਆ ਅ, ਮੁੱਦੇ ਹੱਲ ਨਹੀਂ ਹੁੰਦੇ ਅਸੀਂ ਨਹੀਂ ਜਾਣਾ ਇੱਥੋਂ। ਤੇ ਹੁਣ ਦੀ ਲੇਟੈਸਟ ਡਿਵੈਲਪਮੈਂਟ ਇਹ ਸੀ ਕਿ ਇਮਰਾਨ ਖਾਨ ਦੇ ਨਾਲ ਉਹਨਾਂ ਦੀ ਪਾਰਟੀ ਦੇ ਲੀਡਰਾਂ ਦੀ ਮੁਲਾਕਾਤ ਜ਼ਰੂਰ ਹੋਈ ਆ ਜੇਲ੍ਹ ਦੇ ਵਿੱਚ, ਪਰ ਕਿਸੇ ਮਸਲੇ ਤੱਕ ਹਜੇ ਕਹਾਣੀ ਪਹੁੰਚੀ ਨਹੀਂ ਕਿ ਇਹਨੂੰ ਖ- ਹ- ਖਤਮ ਕਿੱਦਾਂ ਕਰਨਾ। ਤੇ ਇਹਨੂੰ ਖਤਮ ਕਰਨ ਦੇ ਲਈ ਕਈ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਨੇ। ਹੋ ਸਕਦਾ ਵੈਸੇ ਛੱਬੀ ਸਤਾਈ ਤਰੀਕ ਨੂੰ ਇਮਰਾਨ ਖਾਨ ਦੇ ਦੋ ਤਿੰਨ ਕੇਸਾਂ ਦੀ ਡੇਟ ਆ ਜਿਹੜੇ ਜਿਨ੍ਹਾਂ ਦੇ ਵਿੱਚ ਉਹਨਾਂ ਦੀ ਹਾਲੀਆ ਗ੍ਰਿਫਤਾਰੀ ਪਾਈ ਹੋਈ ਆ। ਕੇਸ ਤਾਂ ਉਹਦੇ ਤੇ ਖਾਨ ਸਾਹਿਬ ਤੇ ਮੇਰਾ ਖਿਆਲ ਹੰਡਰਡ ਪਲੱਸ ਸੀਗੇ, ਪਰ ਬਹੁਤਿਆਂ 'ਚ ਜ਼ਮਾਨਤ ਹੋ ਗਈ, ਬਹੁਤਿਆਂ ਦਾ ਜਿਹੜਾ ਫੈਸਲਾ ਹੋ ਗਿਆ।
ਪਰ ਜਿਹੜਾ ਇਸ ਸਮੇਂ ਇਹ ਜਿਹੜੇ ਇੱਕ ਦੋ ਕੇਸ ਚੱਲਦੇ ਨੇ, ਜੇਕਰ ਆਹ ਛੱਬੀ ਸਤਾਈ ਤਰੀਕ ਨੂੰ ਇਹਨਾਂ ਦੇ ਵਿੱਚ ਜ਼ਮਾਨਤ ਹੋ ਜਾਂਦੀ ਹੈ, ਜੋ ਕਿ ਬਹੁਤ ਕੋਈ ਔਖੀ ਚੀਜ਼ ਨਹੀਂ ਹੈਗੀ ਜੇਕਰ ਕਰਨੀ ਹੋਵੇ ਤਾਂ, ਤੇ ਉਹ ਫਿਰ ਇਸ ਤਰੀਕੇ ਦੀ ਕੋਈ ਗੱਲਬਾਤ ਕੀਤੀ ਜਾ ਸਕਦੀ ਹੈ ਕਿ ਪ੍ਰੈਸ਼ਰ ਨੂੰ ਘਟਾਇਆ ਜਾਵੇ, ਚਲੋ ਜ਼ਮਾਨਤ ਜਿਹੜੀ ਖਾਨ ਸਾਹਿਬ ਨੂੰ ਮਿਲ ਜਾਵੇ ਤੇ ਚਲੋ ਉਹ ਚਲੇ ਜਾਣ। ਜਾਂ ਐਟਲੀਸਟ ਵੈਸੇ ਇਮਰਾਨ ਖਾਨ ਪਹਿਲਾਂ ਵੀ ਇਹ ਚੀਜ਼ ਜਿਹੜੀ ਆ ਕਹਿ ਚੁੱਕੇ ਨੇ ਕਿ ਵੀ ਬਾਕੀ ਪੋਲੀਟੀਕਲ ਪ੍ਰਿਜ਼ਨਰ ਪ੍ਰਿਜ਼ਨਰਸ ਜਿਹੜੇ ਆ ਵੀ ਉਹਨਾਂ ਨੂੰ ਛੱਡਣਾ ਸ਼ੁਰੂ ਕਰ ਦਿਓ, ਵੀ ਮੈਂ ਆਪਣਾ ਇਹਨੂੰ ਕਾਲ ਆਫ ਕਰ ਦਿੰਦਾ। ਪਹਿ ਵੀ ਇਹ ਅਸੀਂ ਸੋਚ ਸਕਦੇ ਹਾਂ, ਇਹ ਚੌਵੀ ਨਵੰਬਰ ਤੋਂ ਪਹਿਲਾਂ ਇਮਰਾਨ ਖਾਨ ਸਾਹਿਬ ਦਾ ਬਿਆਨ ਆਇਆ ਸੀਗਾ। ਬਾਕੀ ਸਭ ਤੋਂ ਵੱਡੀ ਗੱਲ, ਉਹਨਾਂ ਦੀ ਵਾਈਫ ਹੁਣ ਜਿਹੜੇ ਪ੍ਰੋਟੈਸਟ ਨੂੰ ਲੀਡ ਵੀ ਕਰ ਰਹੇ ਨੇ, ਉਹਨਾਂ ਨੇ ਪਹਿਲਾਂ ਇੱਕ ਬਿਆਨ ਜਾਰੀ ਕੀਤਾ ਇਸ ਪ੍ਰੋਟੈਸਟ ਤੋਂ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਇੱਕ ਬੜੀ ਇੰਪੋਰਟੈਂਟ ਗੱਲ ਸੀਗੀ। ਉਹਨਾਂ ਨੇ ਕਿਹਾ ਕਿ ਜਦੋਂ ਇਮਰਾਨ ਖਾਨ ਦੁਬਾਰਾ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਕੱਲ੍ਹ ਨੂੰ ਪਾਵਰ ਦੇ ਵਿੱਚ ਆਉਂਦਾ ਤੇ ਉਹ ਕਦੀ ਵੀ ਕਿਸੇ ਤੋਂ ਬਦਲਾ ਨਹੀਂ ਲਵੇਗਾ। ਇਮਰਾਨ ਖਾਨ ਜਿਹੜਾ ਅੱਲਾ ਦਾ ਬੰਦਾ, ਉਹ ਉਹ ਗੋਡ ਜਿਹੜਾ ਅੱਲਾ ਜਿਹੜਾ, ਉਹ ਕਦੇ ਵੀ ਬਦਲਾ ਲੈਣ ਵਾਲਿਆਂ ਦੇ ਨਾਲ ਨਹੀਂ ਹੁੰਦਾ, ਉਹ ਮੁਆਫ ਕਰਨ ਵਾਲਿਆਂ ਦੇ ਨਾਲ ਹੁੰਦਾ। ਤੇ ਇਮਰਾਨ ਖਾਨ ਦਾ ਵੀ ਇਹੀ ਕਹਿਣਾ ਕਿ ਮੈਂ ਮੁਆਫ ਕਰਨ ਦੇ ਹੱਕ ਦੇ ਵਿੱਚ ਹਾਂ ਤੇ ਉਹ ਕਦੇ ਵੀ ਕਿਸੇ ਤੋਂ ਬਦਲਾ ਨਹੀਂ ਲਵੇਗਾ। ਉਹਨਾਂ ਨੇ ਬਹੁਤ ਇੱਕ ਵੱਡਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਕਿ let's clean the slate ਤੇ ਆਪਾਂ ਦੁਬਾਰਾ ਸ਼ੁਰੂਆਤ ਕਰ ਸਕਦੇ ਹਾਂ। ਤੇ ਇਨ ਮਾਈ ਪਰਸਨਲ ਓਪੀਨੀਅਨ ਪਾਕਿਸਤਾਨ ਨੂੰ ਜੇ ਉੱਥੇ ਦੇ ਨਿਜ਼ਾਮ ਨੇ ਜਾਂ ਉੱਥੇ ਦੇ ਲੋਕਾਂ ਨੇ, ਉੱਥੇ ਦੇ ਸਿਆਸੀ ਆਗੂਆਂ ਨੇ ਚਲਾਉਣਾ, ਇਦੋਂ ਬਿਨਾਂ ਇਹਨਾਂ ਦੇ ਕੋਲ ਕੋਈ ਵੀ ਆਪਸ਼ਨ ਹੈ ਨਹੀਂ। ਵਨ ਐਂਡ ਓਨਲੀ ਆਪਸ਼ਨ ਕਿ ਕਿਸੇ ਨਾ ਕਿਸੇ ਨੂੰ ਆ ਕੇ, ਤੇ ਉਹ ਕਿਸੇ ਨਾ ਕਿਸੇ ਇਮਰਾਨ ਖਾਨ ਹੀ ਹੋ ਸਕਦਾ। ਜਿਸ ਲੈਵਲ ਦੀ ਸਪੋਰਟ ਹੈ ਉਹਨਾਂ ਦੇ ਕੋਲ, I think Pakistan the establishment ਨੂੰ ਵੀ ਉਹਦਾ ਫਾਇਦਾ ਲੈਣਾ ਚਾਹੀਦਾ। ਜਿੰਨੇ ਲੋਕਪ੍ਰਿਯ, ਜਿੰਨੇ ਪਪੂਲਰ ਇਮਰਾਨ ਖਾਨ ਹੈਗੇ ਨੇ, ਉਹਨਾਂ ਨੂੰ ਇਹਦਾ ਫੈਸਲਾ ਇਹਦਾ ਫਾਇਦਾ ਚੱਕਣਾ ਚਾਹੀਦਾ ਐਸਟੈਬਲਿਸ਼ਮੈਂਟ ਆਫ ਪਾਕਿਸਤਾਨ ਨੂੰ, ਕਿ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਦੁਬਾਰਾ ਵੋਟਾਂ ਕਰਾਉਣੀਆਂ ਦੁਬਾਰਾ ਕਰਾ ਲਓ, ਜੋ ਵੀ ਤੁਸੀਂ ਜਿਹੜਾ ਉਹਦੇ ਨਾਲ ਮਿਲ ਕੇ ਐਟਲੀ ਦੁਬਾਰਾ ਇੱਕ ਵਾਰੀ ਮੁਲਕ ਨੂੰ ਜੇਕਰ ਪਟੜੀ ਤੇ ਚਾੜਨਾ ਤਾਂ ਇਹੀ ਹੋ ਸਕਦਾ ਕਿ ਜੇਕਰ ਇੱਕ ਉਹ ਵੀ ਇਮਰਾਨ ਖਾਨ ਸਾਹਿਬ ਦੀ ਲੋਕਪ੍ਰਿਯ ਵਾਲਾ, ਜਿੰਨੀ ਪਪੂਲੈਰਿਟੀ ਉਹਦੀ ਆ, ਉਹ ਲੀਡਰ ਆ ਕੇ ਆਪਣੇ ਲੋਕਾਂ ਨੂੰ ਕਹੇਗਾ ਕਿ ਬਸ ਫੁੱਲ ਸਟਾਪ, ਹੁਣ ਕਹਾਣੀ ਇੱਥੋਂ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ। ਤੁਹਾਡੇ ਤੇ ਮੁਕੱਦਮੇ ਕਿਹਨੇ ਬਣਾਏ, ਕਿਹੜੇ ਸਿਆਸੀ ਆਗੂ ਨੇ ਤੁਹਾਡੇ ਨਾਲ ਕੀ ਕੀਤਾ, ਕਿਹੜੇ ਫੌਜੀ ਅਫਸਰ ਨੇ ਮੁਲਕ ਦੇ ਵਿੱਚ ਕੀ ਕੀਤਾ, ਮੇਰੇ ਮੈਨੂੰ ਡੇਢ ਦੋ ਸਾਲ ਜੇਲ੍ਹ 'ਚ ਰੱਖ ਲਿਆ, ਮੇਰੀ ਵਾਈਫ ਨੂੰ ਜੇਲ੍ਹ 'ਚ ਰੱਖ ਲਿਆ, ਮੈਂ ਸਾਰਾ ਕੁਝ ਭੁੱਲ ਗਿਆ, let's start again, ਜਿੱਦਾਂ ਨੈਲਸਨ ਮੰਡੇਲਾ ਸਾਹਿਬ ਨੇ ਜਿਹੜਾ ਸਾਊਥ ਅਫਰੀਕਾ ਦੇ ਵਿੱਚ ਕੀਤਾ ਸੀ। ਅਦਰਵਾਈਜ਼ ਜਿਹੜਾ ਤੁਹਾਡੇ ਕੋਲ ਹੋਰ ਕੋਈ ਵੀ ਆਪਸ਼ਨ ਹੈ ਨਹੀਂ, ਇਹ ਤੋਂ ਇਲਾਵਾ ਕੋਈ ਵੀ ਜਿਹੜੀ ਆਪਸ਼ਨ ਹੈ ਨਹੀਂ। ਸੋ ਖੈਰ, ਉੱਥੇ ਦੇ ਹਾਲਾਤ ਜਿਹੜਾ ਦਿਨ ਬ ਦਿਨ ਕਿੱਧਰ ਨੂੰ ਜਾਂਦੇ ਨੇ, ਕਿਉਂਕਿ ਹਜੇ ਤਾਂ ਸ਼ੁਰੂਆਤ ਹੋਈ ਆ, ਜੇ ਛੱਬੀ ਸਤਾਈ ਨੂੰ ਇਹਨਾਂ ਨੂੰ ਬੇਲ ਵੀ ਮਿਲਣੀ ਆ, ਉਹਦੇ 'ਚ ਵੀ ਹਜੇ ਸਮਾਂ ਆ। ਤੇ ਜੇਕਰ ਜਿਹੜਾ ਅੱਜ ਹੁਣ ਇਹ ਕਿੱਥੇ ਤੱਕ ਇਹਨਾਂ ਦਾ ਜਿਹੜਾ ਜੇ ਡੀ ਚੌਂਕ ਤੱਕ ਜਾਂਦੇ ਨੇ ਪੀਟੀਆਈ ਵਾਲੇ, ਮੂਹਰਿਓਂ ਸਟੇਟ ਕਿੱਦਾਂ ਜਿਹੜਾ ਰਿਸਪੌਂਡ ਕਰਦੀ ਆ, ਬਹੁਤ ਅਹਿਮ ਰਹਿਣਾ ਦੇਖਣ ਵਾਲਾ। ਸੋ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਆਪਣਾ ਤੇ ਆਪਣੇ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।